ਅੱਲਾਹੀ ਦਰਗਾਹੀ ਫਰਮਾਨ ਸਾਡੇ ਸੰਸਾਰਕ ਜੀਵਾਂ ਦੇ ਭਲੇ ਵਾਸਤੇ ਸਤਿਗੁਰਾਂ ਨੇ ਬਖਸ਼ਿਸ਼ ਕੀਤਾ ਹੈ। ਸੋ ਆਪ ਸਰਬੱਤ ਸੰਗਤਾਂ ਸਤਿਗੁਰਾਂ ਦੇ ਪਾਵਨ ਚਰਨਾਂ ਦੀਆਂ ਹਾਜ਼ਰੀਆਂ ਭਰ ਕੇ, ਗੁਰੂ ਕੀ ਸਿੱਖਿਆ ਲੈ ਕੇ, ਉਪਦੇਸ਼ ਸਤਿਗੁਰਾਂ ਦਾ ਜੀਵਨ ਵਿੱਚ ਵਸਾ ਕੇ, ਆਪਣੇ ਮਨੁੱਖਾ ਜੀਵਨ ਦੇ ਵਿੱਚੋਂ ਗੁਰੂ ਤੋਂ ਗਿਆਨ ਲੈਣ ਵਾਸਤੇ ਸਤਿਗੁਰਾਂ ਦੇ ਪਾਵਨ ਚਰਨਾਂ ਦੇ ਵਿੱਚ ਜੁੜ ਬੈਠੇ ਹੋ। ਸੋ ਆਓ ਮਨੋਬਿਰਤੀਆਂ ਕਰੀਏ ਇਕਾਗਰ, ਸਤਿਗੁਰਾਂ ਦੇ ਪਾਵਨ ਉਪਦੇਸ਼ ਨੂੰ ਵਿਚਾਰੀਏ, ਸਮਝੀਏ ਅਤੇ ਆਪਣੇ ਜੀਵਨ ਵਿੱਚ ਲਾਗੂ ਕਰੀਏ ਜੀ। ਵਾਹਿਗੁਰੂ ਜੀ। ਟੋਡੀ ਮਹੱਲਾ ਪੰਜਵਾਂ, ਅੱਜ ਦਾ ਪਾਵਨ ਪਵਿੱਤਰ ਉਪਦੇਸ਼ ਟੋਡੀ ਰਾਗ ਦੇ ਅੰਦਰ ਮਹੱਲਾ ਪੰਜਵਾਂ, ਭਾਵ ਪੰਚਮ ਸ਼ਹਿਨਸ਼ਾਹ, ਪੰਚਮ ਗੁਰਦੇਵ, ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਮੁਬਾਰਕ ਰਸਨਾਂ ਦੇ ਵਿੱਚੋਂ ਉਚਾਰਨ ਕੀਤਾ ਹੋਇਆ ਪਾਵਨ ਵਾਕ ਹੈ। ਤੋ ਸਤਿਗੁਰਾਂ ਨੇ ਸੱਤ ਸੌ ਗਿਆਰਾਂ ਅਤੇ ਬਾਰਾਂ ਅੰਕ ਦੇ ਵਿਚਕਾਰ ਇਸ ਹੁਕਮ ਨੂੰ ਸੁਭਾਏਮਾਨ ਕੀਤਾ ਹੈ। ਸਤਿਗੁਰੂ ਜੀ ਪਾਵਨ ਹੁਕਮ ਦੁਆਰਾ ਕੀ ਸਿੱਖਿਆ ਸਾਡੀ ਝੋਲੀ ਵਿੱਚ ਪਾ ਰਹੇ ਨੇ। ਆਓ ਰਹਾਉ ਵਾਲੇ ਬੰਦ ਤੋਂ ਸ਼ਬਦ ਦਾ ਦੀ ਸ਼ਬਦ ਦੀ ਜੋ ਆਰੰਭਤਾ ਹੈ, ਪਹਿਲਾ ਬੰਦ ਹੀ ਰਹਾਉ ਵਾਲਾ ਹੈ। ਆਓ ਸਤਿਗੁਰਾਂ ਤੋਂ ਪਾਵਨ ਹੁਕਮ ਨੂੰ ਸਮਝੀਏ ਜੀ। ਹਰ ਬਿਸਰਤ ਸਦਾ ਖੁਆਰੀ। ਸਾਹਿਬ ਜੀ ਕਹਿ ਰਹੇ ਨੇ ਰੱਬ ਜੀ ਦੇ ਨਾਮ ਨੂੰ ਵਿਸਾਰਿਆ, ਗੁਰੂ ਕੇ ਬਾਣੀ ਨੂੰ ਇੱਕ ਪਾਸੇ ਮਨੁੱਖ ਨੇ ਕਰ ਦਿੱਤਾ, ਕਿਉਂਕਿ ਮਨ ਆਈਆਂ ਕੀਤੀਆਂ, ਜੋ ਇਸ ਦੀ ਮੱਤ ਨੇ ਕਿਹਾ, ਜੋ ਇਸ ਦੀ ਮਨ ਨੇ ਕਿਹਾ, ਤੇ ਗੁਰਮੁਖੋ ਆਪਣੇ ਮਨ ਦੇ ਮਗਰ ਲੱਗਿਆ, ਗੁਰੂ ਕਾ ਗਿਆਨ ਛੱਡ ਦਿੱਤਾ। ਇਸ ਦਾ ਮਤਲਬ ਇਹ ਨਹੀਂ ਕਿ ਮਨੁੱਖ ਦੇ ਜੀਵਨ ਵਿੱਚ ਰੱਬ ਨੇ ਗਿਆਨ ਨਹੀਂ ਟਿਕਾਇਆ, ਮਨੁੱਖ ਦੇ ਜੀਵਨ ਵਿੱਚ ਰੱਬ ਨੇ ਸੱਚ ਨਹੀਂ ਟਿਕਾਇਆ, ਸੱਚ ਵੀ ਇਸ ਦੇ ਜੀਵਨ ਵਿੱਚ ਹੈ, ਕਿਉਂਕਿ ਔਗਣੀ ਭਰਿਆ ਸਰੀਰ ਹੈ। ਸਤਿਗੁਰੂ ਜੀ ਕਹਿ ਰਹੇ ਨੇ ਸਰੀਰ ਔਗਣਾਂ ਦੇ ਨਾਲ ਭਰਿਆ ਹੈ, ਗੁਣ ਵੀ ਵਸੈ ਨਾਲ, ਤੇ ਨਾਲ ਗੁਣ ਵੀ ਟਿਕਾਏ ਹੋਏ ਨੇ। ਪਰ ਮਨੁੱਖ ਨੂੰ ਚੰਗਾ ਕੀ ਲੱਗਿਆ? ਇਸ ਨੇ ਗੁਰਮੁਖੋ ਕੇਵਲ ਔਗਣ ਹੀ ਆਪਣੇ ਜੀਵਨ ਦਾ ਸਹਾਰਾ ਬਣਾ ਲਏ। ਔਗਣ ਇਸ ਨੂੰ ਮਿੱਠੇ ਲੱਗੇ, ਵਿਕਾਰ ਇਸ ਨੂੰ ਮਿੱਠੇ ਲੱਗੇ, ਗੁਰੂ ਕਾ ਗਿਆਨ ਇਸ ਨੂੰ ਕੌੜਾ ਲੱਗਿਆ। ਤੇ ਸਤਿਗੁਰੂ ਜੀ ਕਹਿ ਰਹੇ ਹਨ ਦੋਨੋਂ ਬਰਾਬਰ ਸਤਿਗੁਰਾਂ ਨੇ ਟਿਕਾ ਦਿੱਤੇ, ਸੱਚ ਵੀ ਉਤਨਾ ਇਸ ਦੇ ਜੀਵਨ ਵਿੱਚ ਹੈ ਤੇ ਝੂਠ ਵੀ ਉਤਨਾ ਹੀ ਇਸ ਦੇ ਜੀਵਨ ਵਿੱਚ ਹੈ। ਤੇ ਇਹ ਤੇ ਮਨੁੱਖ ਨੇ ਮਨੁੱਖ ਤੇ ਡਿਪੈਂਡ ਸੀ, ਮਨੁੱਖ ਨੇ ਦੋਨਾਂ ਵਿੱਚੋਂ ਚੁਣਨਾ ਕੀ ਹੈ। ਮਨੁੱਖ ਨੇ ਚੁਣਿਆ ਝੂਠ, ਦੁਨੀਆ ਦੇ ਰੰਗ ਤਮਾਸ਼ੇ। ਪਰ ਸਤਿਗੁਰੂ ਜੀ ਕਹਿ ਰਹੇ ਹਨ, ਐ ਬੰਦੇ ਚੇਤਾ ਰੱਖੀਂ, ਮਨੁੱਖ ਨੂੰ ਜੋ ਮਿੱਠਾ ਲੱਗਿਆ ਤੇ ਸਤਿਗੁਰਾਂ ਦੀ ਬਾਣੀ ਕਹਿ ਰਹੀ ਹੈ, ਚੰਗਿਆਈ ਆਲਕ ਕਰੇ, ਚੰਗੇ ਕੰਮ ਵਾਰੀ ਆਲਸ, ਬੁਰਿਆਈ ਹੋਏ ਸ਼ੇਰ। ਤੇ ਬੁਰੇ ਕੰਮਾਂ ਵਾਰੀ ਮਨੁੱਖ ਸ਼ੇਰ ਬਣ ਜਾਂਦਾ ਹੈ। ਭਾਵੇਂ ਦਸ ਕਿਲੋਮੀਟਰ, ਵੀਹ ਕਿਲੋਮੀਟਰ ਦੂਰ ਜਾਣਾ ਹੋਵੇ ਚੱਲ ਕੇ ਜਾਵੇਗਾ, ਕੁਸੰਗਤ ਵਾਸਤੇ, ਮਾੜੇ ਕੰਮਾਂ ਵਾਸਤੇ ਜਾਵੇਗਾ। ਪਰ ਸਤਿਗੁਰਾਂ ਦੀ ਕਹਿ ਸਤਿਗੁਰਾਂ ਦੀ ਬਾਣੀ ਸਮਝਾ ਰਹੀ ਹੈ, ਭਾਗਾਂ ਵਾਲਿਓ, ਅਸੀਂ ਆਪਣੇ ਘਰ ਤੋਂ ਚੱਲ ਕੇ ਗੁਰੂ ਘਰ ਨਹੀਂ ਆ ਸਕਦੇ। ਤੇ ਸਾਹਿਬ ਕਹਿ ਰਹੇ ਹਨ, ਇਸ ਤੋਂ ਬੇਕਾਰ ਸਾਡਾ ਜੀਵਨ ਹੋ ਨਹੀਂ ਸਕਦਾ, ਇਸ ਤੋਂ ਨੀਵੇਂ ਕਰਮ ਸਾਡੇ ਹੋ ਨਹੀਂ ਸਕਦੇ, ਕਿਉਂਕਿ ਗੁਰਮੁਖੋ ਸਤਿਗੁਰਾਂ ਦੀ ਬਾਣੀ ਸਾਡੇ ਕਰਮਾਂ ਨੂੰ ਉੱਚਿਆਂ ਬਣਾ ਰਹੀ ਹੈ। ਵੱਡਾ ਭਾਗ ਭੇਟੇ ਗੁਰਦੇਵਾ। ਗੁਰੂ ਸਾਡੇ ਜੀਵਨ ਨੂੰ ਸਵਸਥ ਬਣਾ ਰਹੇ ਨੇ, ਗੁਰੂ ਸਾਨੂੰ ਜਿਉਣ ਦਾ, ਰਹਿਣ ਦਾ, ਵਿਚਰਨ ਦਾ ਢੰਗ ਸਿਖਾ ਰਹੇ ਨੇ। ਤੇ ਸਤਿਗੁਰੂ ਜੀ ਕਹਿ ਰਹੇ ਹਨ, ਗੁਰੂ ਰੱਬ ਜੀ ਦੇ ਨਾਲ ਤੇਰਾ ਮਿਲਾਪ ਕਰਾ ਦੇਵੇਗਾ, ਤੇਰੇ ਭਾਗ ਵੱਡੇ ਹੋ ਜਾਣਗੇ, ਮੱਤ ਉੱਚੀ ਹੋ ਜਾਵੇਗੀ। ਵੱਡਾ ਭਾਗ ਭੇਟੇ ਗੁਰਦੇਵਾ, ਕੋਟ ਅਪਰਾਧ ਮਿਟੇ ਹਰ ਸੇਵਾ। ਸਤਿਗੁਰਾਂ ਦੇ ਦਰ ਤੇ ਆ ਕੇ ਸੇਵਾ ਕਰੇਗਾ, ਕਰੋੜਾਂ ਅਪਰਾਧ ਤੇਰੇ ਖਤਮ ਹੋ ਜਾਣਗੇ, ਜਨਮਾਂ ਜਨਮਾਂ ਦੇ ਪਾਪ ਤੇਰੇ ਖਤਮ ਹੋ ਜਾਣਗੇ। ਗੁਰੂ ਕੇ ਚਰਨਾਂ ਵਿੱਚ, ਗੁਰੂ ਕੀ ਗੋਦ ਵਿੱਚ ਆ ਕੇ ਬੈਠ ਤੇ ਸਹੀ, ਸਤਿਗੁਰਾਂ ਦੇ ਪਾਵਨ ਬਾਣੀ ਨੂੰ ਸੁਣ ਤੇ ਸਹੀ, ਕਿਉਂਕਿ ਗੁਰਮੁਖੋ ਸੰਗਤ ਵੱਡੇ ਵੱਡੇ ਦੁੱਖ ਮੇਟ ਦਿੰਦੀ ਹੈ। ਸੰਗਤ ਵਿੱਚ ਬੈਠਣ ਦੇ ਨਾਲ ਸਮਝ ਆ ਜਾਂਦੀ ਹੈ, ਸੰਗਤ ਵਿੱਚ ਬੈਠਣ ਦੇ ਨਾਲ ਗਿਆਨ ਆ ਜਾਂਦਾ ਹੈ, ਸੰਗਤ ਵਿੱਚ ਬੈਠਣ ਦੇ ਨਾਲ ਜੀਵਨ ਜਿਉਣ ਦਾ ਢੰਗ ਸਾਨੂੰ ਮਿਲਦਾ ਹੈ। ਇਸ ਲਈ ਸਤਿਗੁਰੂ ਜੀ ਕਹਿ ਰਹੇ ਨੇ, ਅੰਮ੍ਰਿਤ ਕੌਰਾ ਵਿਖਿਆ ਮੀਠੀ। ਮਨੁੱਖ ਨੇ ਦੋਨਾਂ ਵਿੱਚੋਂ ਚੁਣਿਆ ਕੀ? ਦੁਨੀਆ ਦੇ ਲੋਕਾਂ ਨੂੰ ਪੁੱਛਿਆ ਜਾਵੇ, ਮਾਇਆ ਵੱਡੀ ਹੈ ਜਾਂ ਰੱਬ ਜੀ ਦਾ ਨਾਮ? ਕਿਉਂਕਿ ਦੁਨੀਆ ਦੀ ਕੇਵਲ ਸੁਰਤੀ ਮਾਇਆ ਤੇ ਖੜ੍ਹੀ ਹੈ। ਦੁਨੀਆ ਕਵੇਗੀ ਸਭ ਤੋਂ ਵੱਡੀ ਮਾਇਆ ਹੈ, ਲੋਕ ਕਹਿਣਗੇ ਸਭ ਤੋਂ ਵੱਡੀ ਮਾਇਆ ਹੈ। ਤੇ ਸਤਿਗੁਰਾਂ ਦੀ ਬਾਣੀ ਕਹਿ ਰਹੀ ਹੈ, ਕੌਣ ਵੱਡਾ? ਅਸਲ ਦੇ ਵਿੱਚ ਵੱਡਾ ਕੌਣ ਹੈ? ਜਿਨ ਰਾਮ ਲਿਵ ਲਾਈ, ਜਿਸ ਮਨੁੱਖ ਨੇ ਰੱਬ ਜੀ ਦੇ ਨਾਲ ਸੁਰਤੀ ਜੋੜ ਲਈ। ਕੌਣ ਵੱਡਾ? ਮਾਇਆ ਵਡਿਆਈ। ਦੁਨੀਆ ਕਹਿੰਦੀ ਹੈ ਮਾਇਆ ਵੱਡੀ ਹੈ, ਪਰ ਸਤਿਗੁਰਾਂ ਦੀ ਬਾਣੀ ਕਹਿ ਰਹੀ ਹੈ, ਸੋ ਵੱਡਾ ਜਿਨ ਰਾਮ ਲਿਵ ਲਾਈ। ਗੁਰੂ ਨਾਨਕ ਦੀਆਂ ਨਜ਼ਰਾਂ ਵਿੱਚ ਵੱਡਾ ਉਹ ਹੈ ਜਿਸ ਨੇ ਰੱਬ ਜੀ ਦੇ ਚਰਨਾਂ ਵਿੱਚ ਬਿਰਤੀ ਜੋੜ ਲਈ, ਆਪਣੇ ਜੀਵਨ ਨੂੰ ਬਦਲ ਲਿਆ, ਆਪਣੀ ਮੱਤ ਨੂੰ ਬਦਲ ਲਿਆ। ਪਰ ਸਤਿਗੁਰੂ ਜੀ ਦੀ ਬਾਣੀ ਸਮਝਾ ਰਹੀ ਹੈ ਦੁਨੀਆ ਦੇ ਲੋਕਾਂ ਵਾਸਤੇ, ਦੁਨੀਆ ਵਾਸਤੇ ਕੇਵਲ ਮਾਇਆ ਵੱਡੀ ਹੋ ਸਕਦੀ ਹੈ, ਪਰ ਗੁਰੂ ਨਾਨਕ ਦੇ ਸਿੱਖਾਂ ਵਾਸਤੇ ਜਾਂ ਗੁਰੂ ਨਾਨਕ ਦੀ ਬਾਣੀ ਪੜ੍ਹਨ ਸੁਣਨ ਵਿਚਾਰਨ ਵਾਲਿਆਂ ਵਾਸਤੇ, ਇਸ ਦਾ ਮਤਲਬ ਭਾਗਾਂ ਵਾਲਿਓ ਇਹ ਨਹੀਂ ਕਿ ਮਾਇਆ ਸੰਸਾਰ ਦੇ ਵਿੱਚ ਚਾਹੀਦੀ ਨਹੀਂ। ਬਹੁਤਾ ਬਹੁਤ ਲੋਕਾਂ ਦਾ ਸਵਾਲ ਹੁੰਦਾ ਹੈ, ਕੋਈ ਧਾਰਮਿਕ ਕੰਮ ਦੇ ਵਿੱਚ ਪੈ ਜਾਵੇ, ਕਹੇਗਾ ਤੁਸੀਂ ਤੇ ਮਾਇਆ ਦੀ ਵਿਆਖਿਆ ਕਰਦੇ ਹੋ, ਮਾਇਆ ਦੀ ਤੁਹਾਨੂੰ ਕੀ ਜ਼ਰੂਰਤ ਹੈ? ਕਿਉਂ ਗੁਰਮੁਖੋ, ਉਹਨਾਂ ਦੇ ਬੱਚੇ ਨਹੀਂ ਹੁੰਦੇ, ਉਹਨਾਂ ਦੀਆਂ ਕਬੀਲਦਾਰੀਆਂ ਨਹੀਂ ਹੁੰਦੀਆਂ? ਮਾਇਆ ਉਹ ਮਾੜੀ ਹੈ ਜੋ ਦੋ ਨੰਬਰ ਦਾ ਕੰਮ ਕਰਨਾ, ਜੋ ਠੱਗੀ ਕਿਸੇ ਦੇ ਨਾਲ ਕਰਨੀ। ਕਿਰਤ ਮਾੜੀ ਨਹੀਂ ਹੁੰਦੀ। ਆਪਣੇ ਬੱਚੇ ਪਾਲਣੇ, ਆਪਣਾ ਪਰਿਵਾਰ ਪਾਲਣਾ, ਆਪਣੀਆਂ ਜ਼ਿੰਮੇਵਾਰੀਆਂ ਪੂਰੀਆਂ ਕਰਨੀਆਂ, ਆਪਣੀ ਮਿਹਨਤ ਲੈਣੀ ਮਾੜੀ ਨਹੀਂ ਹੁੰਦੀ। ਇਹ ਗੁਰਮੁਖੋ ਸੱਚ ਦੀ ਕਿਰਤ ਹੈ। ਜੇ ਮਨੁੱਖ ਦੋ ਨੰਬਰ ਦਾ ਕਰੇਗਾ, ਕਿਸੇ ਨੂੰ ਠੱਗੇਗਾ, ਕਿਸੇ ਦੇ ਨਾਲ ਇੱਕ ਰੁਪਏ ਦੀ ਠੱਗੀ ਵੀ ਮਾਰੀ, ਤੇ ਗੁਰਮੁਖੋ ਸਤਿਗੁਰਾਂ ਦੀ ਬਾਣੀ ਕਹਿ ਰਹੀ ਹੈ ਇਹ ਮਾਇਆ ਮਾੜੀ ਹੈ। ਇਸ ਲਈ ਕਾਚਾ ਧਨ ਸੰਚੈ ਮੂਰਖ ਗਵਾਰ। ਉਹ ਮੂਰਖ ਮਨੁੱਖ, ਸਾਹਿਬ ਜੀ ਕਹਿ ਰਹੇ ਹਨ, ਕੱਚੇ ਧਨ ਦੇ ਮਗਰ ਭੱਜਦਾ ਹੈ। ਮਨੁੱਖ ਆਪਣੇ ਜੀਵਨ ਨੂੰ ਖੁਆਰ ਕਰ ਲੈਂਦਾ ਹੈ। ਸਾਰੀ ਉਮਰਾਂ ਮਨੁੱਖ ਕਹਿੰਦਾ ਹੈ ਲਾਖ ਜੋਰੇ ਮਨ ਨਾ ਹੋਰੇ ਪਰੈ ਪਰੈ ਹੋਇ ਕੋ ਲੁੱਝੀ ਹੈ। ਮਨੁੱਖ ਦੀ ਤ੍ਰਿਸ਼ਨਾ ਖੜਦੀ ਨਹੀਂ। ਕਹਿੰਦਾ ਹੈ, ਪਹਿਲੋਂ ਕਹਿੰਦਾ ਹੈ ਲੱਖ ਜੁੜ ਜਾਵੇ, ਲੱਖ ਜੁੜਿਆ, ਫਿਰ ਕਹਿੰਦਾ ਹੈ ਕਰੋੜ ਜੁੜ ਜਾਵੇ, ਕਰੋੜ ਜੁੜ ਗਿਆ, ਫਿਰ ਅਰਬਾਂ ਖਰਬਾਂ ਦੇ ਮਗਰ ਭੱਜਦਾ ਹੈ। ਇਸੇ ਤਰ੍ਹਾਂ ਸਾਹਿਬ ਕਹਿ ਰਹੇ ਹਨ ਤ੍ਰਿਸ਼ਨਾ ਇਸ ਦੀ ਵੱਧਦੀ ਜਾਂਦੀ ਹੈ। ਇਸ ਲਈ ਹਰ ਬਿਸਰਤ ਸਦਾ ਖੁਆਰੀ। ਰੱਬ ਜੀ ਦੇ ਨਾਮ ਨੂੰ ਭੁਲਾਇਆਂ ਸੰਸਾਰ ਅੰਦਰ ਸਦਾ ਹੀ ਠੋਕਰਾਂ ਪੈਣਗੀਆਂ। ਰੱਬ ਜੀ ਦੇ ਨਾਮ ਨੂੰ ਭੁਲਾਇਆਂ ਜੀਵਨ ਖੁਆਰ ਹੋ ਜਾਵੇਗਾ। ਰੱਬ ਜੀ ਦੇ ਨਾਮ ਨੂੰ ਭੁਲਾਇਆਂ ਮੱਤ ਵਿੱਚੋਂ ਗਿਆਨ ਨਿਕਲ ਜਾਵੇਗਾ। ਰੱਬ ਜੀ ਦੇ ਨਾਮ ਨੂੰ ਭੁਲਾਇਆਂ ਇਸ ਸੰਸਾਰ ਦੇ ਵਿੱਚ ਸਤਿਗੁਰੂ ਜੀ ਕਹਿ ਰਹੇ ਹਨ ਆਪਣੇ ਸਵਾਸਾਂ ਨੂੰ ਖਤਮ ਕਰ ਲਵੇਂਗਾ, ਖੁਆਰ ਕਰ ਲਵੇਂਗਾ। ਕਿਉਂਕਿ ਰੱਬ ਜੀ ਨੂੰ ਭੁੱਲਿਆਂ ਸਵਾਸ ਵੀ ਖੁਆਰ ਹੋ ਗਏ, ਰੱਬ ਜੀ ਨੂੰ ਭੁੱਲਿਆਂ ਸਰੀਰ ਵੀ ਅਜਾਈਂ ਗਿਆ, ਰੱਬ ਜੀ ਨੂੰ ਭੁੱਲਿਆਂ ਸੰਸਾਰ ਤੇ ਆਇਆ ਸਮਾਂ ਵੀ ਅਜਾਈਂ ਗਿਆ। ਕਿਉਂਕਿ ਗੁਰਮੁਖੋ ਸਮਾਂ ਬੜਾ ਕੀਮਤੀ ਹੈ। ਤੇ ਸਤਿਗੁਰਾਂ ਨੇ ਕਹਿ ਦਿੱਤਾ ਜੋ ਮਨੁੱਖ ਸਮੇਂ ਦੀ ਕਦਰ ਨਹੀਂ ਕਰਦਾ, ਸਮਾਂ ਉਸ ਦੀ ਕਦਰ ਨਹੀਂ ਕਰਦਾ। ਤੇ ਸਾਹਿਬ ਜੀ ਨੇ ਸਮਝਾ ਦਿੱਤਾ ਸਰੀਰ ਵੀ ਬੜਾ ਕੀਮਤੀ ਹੈ, ਹੀਰੇ ਜੈਸਾ ਜਨਮ ਹੈ ਕੌਡੀ ਬਦਲੈ ਜਾਏ। ਗੁਰੂ ਨਾਨਕ ਦੀਆਂ ਨਜ਼ਰਾਂ ਦੇ ਵਿੱਚ ਗੁਰਮੁਖੋ ਹੀਰੇ ਦੀ ਤੇ ਮਿੱਟੀ ਦੀ ਇੱਕ ਬਰਾਬਰ ਕੀਮਤ ਹੈ, ਕਿਉਂਕਿ ਦੁਨੀਆ ਦੀਆਂ ਨਜ਼ਰਾਂ ਵਿੱਚ ਹੀਰਾ ਬਹੁਤ ਕੀਮਤੀ ਸਮਝਿਆ ਜਾਂਦਾ ਹੈ। ਸਤਿਗੁਰਾਂ ਨੇ ਉਦਾਹਰਣ ਹੀ ਉਸੇ ਦੀ ਦੇ ਦਿੱਤੀ। ਤੇ ਇਸੇ ਨਦੀ ਨੂੰ, ਇਸੇ ਹੀਰੇ ਨੂੰ ਗੁਰਮੁਖੋ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਗੰਗਾ ਦੇ ਵਿੱਚ ਵਹਾ ਦਿੱਤਾ ਸੀ। ਕਿਸੇ ਸਿੱਖ ਨੇ ਹੀਰਾ ਭੇਟ ਕੀਤਾ ਤੇ ਗੁਰਮੁਖੋ ਸਤਿਗੁਰਾਂ ਨੇ ਹੀਰੇ ਨੂੰ ਤੱਕਿਆ ਤੇ ਗੰਗਾ ਦੇ ਵਿੱਚ ਸੁੱਟ ਦਿੱਤਾ।
ਦੁਨੀਆ ਦੀਆਂ ਨਜ਼ਰਾਂ ਵਿੱਚ ਬੜੀ ਕੀਮਤ ਹੈ, ਪਰ ਜਦੋਂ ਹੀਰਾ ਸਿੱਟਿਆ, ਉਹ ਸਿੱਖ ਕਹਿਣ ਲੱਗਾ, ਉਹ ਜਿਸ ਨੇ ਹੀਰਾ ਭੇਟਾ ਕੀਤਾ ਸੀ, ਤੇ ਗੁਰਮੁਖੋ ਉਹ ਸ਼ਾਹੂਕਾਰ ਨੇ ਕਿਹਾ, ਸਤਿਗੁਰੂ ਜੀ ਇਤਨਾ ਕੀਮਤੀ ਹੀਰਾ, ਕਿਉਂਕਿ ਮਨ ਅੰਦਰ ਹੌਲ ਪਿਆ, ਮੈਂ ਇਤਨੀ ਕੀਮਤੀ ਭੇਟਾ ਗੁਰੂ ਨੂੰ ਭੇਟਾ ਕੀਤੀ, ਗੁਰੂ ਨੇ ਨਦੀ ਵਿੱਚ ਸੁੱਟ ਦਿੱਤੇ। ਸਤਿਗੁਰੂ ਜੀ ਕਹਿ ਰਹੇ ਹਨ, ਇਹ ਹੀ ਜੀਵਨ ਪੱਧਰ ਹੈ, ਜਦੋਂ ਤੂੰ ਭੇਟਾ ਗੁਰੂ ਨੂੰ ਕਰ ਦਿੱਤਾ, ਹਾਲੇ ਤੱਕ ਵੀ ਹੱਥ ਛੱਡਿਆ ਨਹੀਂ, ਹਾਲੇ ਵੀ ਤੇਰੇ ਮਨ ਦੇ ਵਿੱਚ ਉਹ ਹਊਆ ਹੈ, ਮੈਂ ਭੇਟਾ ਕੀਤੀ, ਗੁਰੂ ਨੇ ਸੁੱਟ ਦਿੱਤਾ। ਸਾਹਿਬ ਜੀ ਕਹਿ ਰਹੇ ਹਨ, ਇਹਨਾਂ ਹੀਰੇ ਜਵਾਹਰਾਤਾਂ ਦੀ ਕੀਮਤ ਮਿੱਟੀ ਤੋਂ ਗੁਰਮੁਖ ਦੀ ਨਜ਼ਰਾਂ ਦੇ ਵਿੱਚ ਜ਼ਿਆਦਾ ਨਹੀਂ ਹੈ। ਗੁਰਮੁਖ ਦੀਆਂ ਨਜ਼ਰਾਂ ਦੇ ਵਿੱਚ ਹੀਰੇ ਅਤੇ ਮਿੱਟੀ ਦੀ ਕੀਮਤ ਇੱਕ ਹੈ, ਕਿਉਂਕਿ ਦੁਨੀਆ ਉਸ ਨੂੰ ਕੀਮਤੀ ਮੰਨਦੀ ਹੈ ਤੇ ਸਤਿਗੁਰਾਂ ਨੂੰ ਜਪਣ ਵਾਲਾ, ਗੁਰੂ ਕਾ ਪਿਆਰਾ, ਗੁਰੂ ਨੂੰ ਧਿਆਉਣ ਵਾਲਾ ਸਭ ਤੋਂ ਕੀਮਤੀ ਰੱਬ ਜੀ ਦੇ ਨਾਮ ਨੂੰ ਮੰਨਦਾ ਹੈ। ਤੇ ਸਾਹਿਬ ਕਹਿ ਰਹੇ ਹਨ, ਕੰਚਨ ਸਿਉ ਪਾਈਐ ਨਹੀਂ ਤੋਲ, ਮਨ ਦੇ ਰਾਮ ਲੀਆ ਹੈ ਮੋਲ। ਇਸ ਨੂੰ ਪਾਉਣ ਵਾਸਤੇ ਆਪਣਾ ਮਨ ਗੁਰੂ ਨੂੰ ਭੇਟਾ ਕਰਨਾ ਪਵੇਗਾ, ਆਪਣਾ ਮਨ ਗੁਰੂ ਨੂੰ ਸਮਰਪਿਤ ਕਰਨਾ ਪਵੇਗਾ। ਮਨ ਜਿਤਨਾ ਸਮਾਂ ਗੁਰੂ ਨੂੰ ਭੇਟਾ ਨਹੀਂ ਕਰੇਗਾ, ਸਮਝ ਨਹੀਂ ਆਵੇਗੀ, ਅੰਦਰ ਗਿਆਨ ਨਹੀਂ ਵਸੇਗਾ। ਤੇ ਸਾਹਿਬ ਜੀ ਕਹਿ ਰਹੇ ਹਨ, ਗੁਰੂ ਇਹ ਨਹੀਂ ਵੇਖਦਾ ਕਿ ਮਨੁੱਖ ਹੱਥ ਦੇ ਵਿੱਚ ਕੀ ਲੈ ਕੇ ਆਇਆ ਹੈ, ਗੁਰੂ ਇਹ ਵੇਖਦਾ ਹੈ ਮਨੁੱਖ ਮੱਤ ਵਿੱਚ ਆਪਣੇ ਮਨ ਵਿੱਚ ਕੀ ਲੈ ਕੇ ਆਇਆ ਹੈ। ਮਨ ਗੁਰੂ ਇਹ ਵੇਖਦਾ ਹੈ ਆਪਣੇ ਮਨ ਅੰਦਰ ਇਸਨੇ ਕੱਲ੍ਹ ਨਾਲੋਂ ਕਿਤਨੀ ਕੁ ਤਬਦੀਲੀ ਕੀਤੀ ਹੈ, ਆਪਣੇ ਮਨ ਨੂੰ ਇਸ ਨਾਲ ਤਿਆਰ ਇਸਨੇ ਕਿਤਨਾ ਕੀਤਾ ਹੈ। ਜਿਸ ਮਨ ਦੀ ਸੇਜਾ ਤੇ ਗੁਰੂ ਨੇ ਬਿਰਾਜਮਾਨ ਹੋਣਾ ਹੈ, ਭਾਗਾਂ ਵਾਲਿਓ, ਉਹ ਮਨ ਤਿਆਰ ਤੇ ਹੋਣਾ ਜ਼ਰੂਰੀ ਹੈ। ਸਤਿਗੁਰੂ ਜੀ ਕੇਵਲ ਸਾਡੇ ਮਨ ਨੂੰ ਵੇਖਦਾ ਹੈ ਤੇ ਮਨ ਨੂੰ ਸੋਹਣਾ ਬਣਾਉਣ ਦੀ ਬਾਤ ਕਰ ਰਹੇ ਨੇ। ਇਹ ਮਨ ਸੁੰਦਰ ਆਪਣਾ ਹਰ ਨਾਮ ਮਜੀਠੈ ਰੰਗ ਰੇ। ਦੁਨੀਆ ਵੇਖਦੀ ਹੈ ਇਸਨੇ ਗੁਰੂ ਕੇ ਚਰਨਾਂ ਵਿੱਚ ਚੜ੍ਹਾਇਆ ਕੀ। ਮਨੁੱਖ ਸੋਚਦਾ ਹੈ ਮੈਂ ਸਭ ਤੋਂ ਕੀਮਤੀ ਚੜ੍ਹਾਇਆ, ਮੈਂ ਸਭ ਤੋਂ ਮਹਿੰਗਾ ਤੋਹਫਾ ਗੁਰੂ ਨੂੰ ਦਿੱਤਾ, ਸਭ ਤੋਂ ਮਹਿੰਗੀ ਭੇਟਾ ਗੁਰੂ ਨੂੰ ਦਿੱਤੀ। ਪਰ ਸਤਿਗੁਰਾਂ ਦੀ ਬਾਣੀ ਗੁਰਮੁਖੋ ਸਾਨੂੰ ਸਮਝਾ ਰਹੀ ਹੈ, ਗੁਰੂ ਕੇਵਲ ਪਿਆਰ ਦਾ ਭੁੱਖਾ ਹੈ। ਗੁਰੂ ਤੱਕਦਾ ਹੈ ਕਿ ਇਹ ਆਪਣੇ ਮਨ ਵਿੱਚ ਕੀ ਲੈ ਕੇ ਆਇਆ ਹੈ। ਗੁਰੂ ਦਾ ਗਿਆਨ ਸਤਿਗੁਰਾਂ ਦੀ ਬਾਣੀ ਸਾਨੂੰ ਦੇ ਰਹੀ ਹੈ, ਗੁਰੂ ਦਾ ਗਿਆਨ ਸਤਿਗੁਰਾਂ ਦੀ ਬਾਣੀ ਸਾਨੂੰ ਸਮਝਾ ਰਹੀ ਹੈ। ਆਪਣੇ ਮਨ ਅੰਦਰ ਤਬਦੀਲੀ ਕਰਨੀ ਸਤਿਗੁਰਾਂ ਦੀ ਬਾਣੀ ਸਾਨੂੰ ਸਮਝਾ ਰਹੀ ਹੈ। ਸਾਹਿਬ ਕਹਿ ਰਹੇ ਹਨ, ਰੱਬ ਜੀ ਨੂੰ ਵਿਸਾਰੇਗਾ ਸਦਾ ਹੀ ਦੁਖੀ ਹੋਵੇਂਗਾ। ਦੁਖੀ ਮਨੁੱਖ ਕਿਸ ਤਰ੍ਹਾਂ ਹੁੰਦਾ ਹੈ? ਭਾਵੇਂ ਪੈਸਾ ਬਹੁਤ ਹੈ, ਭਾਵੇਂ ਜ਼ਮੀਨ ਜਾਇਦਾਦ ਬਹੁਤ ਹੈ, ਸੁੱਖ ਸਹੂਲਤਾਂ ਬਹੁਤ ਨੇ, ਸੰਸਾਰ ਦੇ ਵਿੱਚ ਲੋਕ ਸਨਮਾਨ ਕਰਦੇ ਨੇ, ਪਰ ਸਤਿਗੁਰਾਂ ਦੀ ਬਾਣੀ ਕਹਿ ਰਹੀ ਹੈ ਅੰਦਰ ਸ਼ਾਂਤੀ ਨਹੀਂ, ਅੰਦਰ ਟਿਕਾਓ ਨਹੀਂ, ਅੰਦਰ ਰੋਗਾਂ ਦੇ ਨਾਲ ਗਰਸਿਆ ਹੋਇਆ ਹੈ, ਅੰਦਰ ਫਿਰ ਵੀ ਤ੍ਰਿਸ਼ਨਾ ਹੈ, ਮੈਂ ਆਹ ਪਾ ਲਵਾਂ, ਮੈਂ ਉਹ ਪਾ ਲਵਾਂ, ਮੇਰਾ ਆਹ ਹੋ ਜਾਵੇ, ਮੈਂ ਆਹ ਖਰੀਦਾਂ, ਮੈਂ ਉਹ ਖਰੀਦਾਂ। ਸਾਹਿਬ ਜੀ ਕਹਿ ਰਹੇ ਹਨ ਦੂਸਰੇ ਤੇ ਗੁੱਸਾ ਆਉਣਾ, ਆਪਣੇ ਲੋਭ ਦੇ ਵਿੱਚ ਦੂਸਰੇ ਨੂੰ ਬੁਲਾਉਣਾ ਨਾ, ਆਪਣੇ ਅਹੰਕਾਰ ਦੇ ਵਿੱਚ ਦੂਸਰੇ ਨੂੰ ਬੰਦੇ ਨੂੰ ਬੰਦਾ ਹੀ ਨਾ ਸਮਝਣਾ। ਸਤਿਗੁਰਾਂ ਦੀ ਬਾਣੀ ਕਹਿ ਰਹੀ ਹੈ, ਇਹ ਹੀ ਤੇਰੇ ਅੰਦਰ ਦੀ ਅਸ਼ਾਂਤੀ ਹੈ। ਅਸਲ ਵਿੱਚ ਤੈਨੂੰ ਇਹ ਹੀ ਜਿਉਣ ਨਹੀਂ ਦਿੰਦੇ, ਅਸਲ ਵਿੱਚ ਇਹੀ ਕੂੜ ਦਾ ਪਰਦਾ ਤੇਰੀਆਂ ਅੱਖਾਂ ਦੇ ਅੱਗੇ ਹੈ। ਜਦੋਂ ਇਹ ਹਟੇਗਾ, ਹਰ ਇੱਕ ਮਨੁੱਖ ਨੂੰ ਪਿਆਰ ਕਰੇਗਾ, ਕੁਦਰਤ ਦੇ ਨਾਲ ਪਿਆਰ ਕਰੇਗਾ, ਰੱਬ ਤੈਨੂੰ ਹਰ ਵਿੱਚੋਂ ਦਿਖਾਈ ਦੇਵੇਗਾ। ਇਸ ਲਈ ਇਸੇ ਕਰਕੇ ਖੁਆਰ ਹੈ ਕਿਉਂਕਿ ਰੱਬ ਜੀ ਦੇ ਨਾਮ ਤੋਂ ਦੂਰ ਹੈ, ਗੁਰੂ ਕੇ ਗਿਆਨ ਤੋਂ ਦੂਰ ਹੈ। ਤੇ ਸਾਹਿਬ ਕਹਿ ਰਹੇ ਹਨ, ਜਿਸ ਨੇ ਗਿਆਨ ਗੁਰੂ ਕਾ ਲੈ ਲਿਆ ਤਾਂ ਕੋ ਧੋਖਾ ਕਹਾਂ ਵਿਆਪੈ। ਜਿਸ ਨੇ ਗੁਰੂ ਕਾ ਗਿਆਨ ਲੈ ਲਿਆ, ਗੁਰੂ ਕੀ ਓਟ ਟਿਕਾ ਲਈ, ਗੁਰੂ ਕਾ ਆਸਰਾ, ਗੁਰੂ ਨੂੰ ਸਹਾਰਾ ਬਣਾ ਲਿਆ, ਜਾਂ ਕੋ ਓਟ ਤੁਹਾਰੀ। ਸਾਹਿਬ ਕਹਿ ਰਹੇ ਹਨ, ਉਹ ਸੰਸਾਰ ਵਿੱਚ ਫਿਰ ਕਦੀ ਧੋਖੇ ਨਹੀਂ ਖਾਵੇਗਾ, ਸੰਸਾਰ ਵਿੱਚ ਠੋਕਰਾਂ ਨਹੀਂ ਖਾਵੇਗਾ, ਕਿਉਂਕਿ ਗੁਰੂ ਤੋਂ ਗਿਆਨ ਲੈ ਲਿਆ, ਚੁਕੰਨਾ ਹੋ ਗਿਆ, ਗਿਆਨੀ ਹੋਏ ਸੋ ਚੇਤੰਨ ਹੋਏ। ਗਿਆਨਵਾਨ ਮਨੁੱਖ ਹਰ ਪਾਸਿਓਂ ਚੁਕੰਨਾ ਹੋ ਜਾਂਦਾ ਹੈ। ਗਿਆਨਵਾਨ ਮਨੁੱਖ ਕੇਵਲ ਗੁਰੂ ਕਾ ਨਾਮ ਸਿੰਚੇਗਾ ਤੇ ਮਨ ਮਨੁੱਖ ਮਨੁੱਖ ਮਨ ਦੇ ਪਿੱਛੇ ਲੱਗਣ ਵਾਲਾ ਕੇਵਲ ਸੰਸਾਰਕ ਪਦਾਰਥ ਇਕੱਠੇ ਕਰੇਗਾ। ਤੇ ਸਾਹਿਬ ਜੀ ਕਹਿ ਰਹੇ ਹਨ, ਗੁਰੂ ਦੀ ਸੁਣਨ ਵਾਲਾ, ਗੁਰੂ ਦੀ ਮੰਨਣ ਵਾਲਾ ਕੇਵਲ ਗਿਆਨ ਇਕੱਠਾ ਕਰੇਗਾ, ਗੁਰੂ ਦੀ ਮੰਨਣ ਵਾਲਾ ਕੇਵਲ ਰੱਬ ਜੀ ਦੀ ਇਬਾਦਤ ਇਕੱਠੀ ਕਰੇਗਾ, ਰੱਬ ਜੀ ਦੀ ਇਬਾਦਤ ਦੇ ਨਾਲ ਜੁੜੇਗਾ। ਕਿਉਂਕਿ ਮਨੁੱਖ ਦੀ ਆਦਤ ਹੈ, ਜਦੋਂ ਇਸ ਨੂੰ ਇਸ ਕੋਲ ਨਹੀਂ ਹੁੰਦਾ ਤੇ ਗੁਰਮੁਖੋ ਗੁਰੂ ਦੇ ਦਰ ਤੇ ਆ ਕੇ ਮੰਗਦਾ ਹੈ। ਜੇ ਸਾਡੇ ਘਰ ਕੋਈ ਗੱਡੀ ਨਹੀਂ ਤੇ ਗੁਰਮੁਖੋ ਗੁਰੂ ਕੇ ਚਰਨਾਂ ਵਿੱਚ ਆ ਕੇ ਅਰਦਾਸ ਕੀਤੀ, ਗੱਡੀ ਮਿਲ ਗਈ, ਗੁਰੂ ਨੂੰ ਭੁੱਲ ਗਏ। ਜੇ ਸਾਡੇ ਘਰ ਬੱਚਾ ਨਹੀਂ, ਬੱਚਾ ਹੋ ਗਿਆ, ਗੁਰੂ ਨੂੰ ਭੁੱਲ ਗਏ। ਤੇ ਭਾਗਾਂ ਵਾਲਿਓ, ਸਤਿਗੁਰਾਂ ਨੇ ਬਾਣੀ ਦੇ ਵਿੱਚ ਸਾਨੂੰ ਕਹਿ ਦਿੱਤਾ, ਦਾਤ ਪਿਆਰੀ ਵਿਸਰਿਆ ਦਾਤਾਰਾ। ਫਿਰ ਸਾਨੂੰ ਦਾਤਾਂ ਪਿਆਰੀਆਂ ਹੋ ਜਾਂਦੀਆਂ ਨੇ, ਦਾਤਾ ਵਿਸਰ ਜਾਂਦਾ ਹੈ, ਦਾਤੇ ਨੂੰ ਚੇਤਾ ਰੱਖੇਗਾ ਤੇ ਸਾਹਿਬ ਕਹਿ ਰਹੇ ਹਨ, ਦਾਤਾਂ ਆਪਣੇ ਆਪ ਆ ਜਾਣਗੀਆਂ। ਦਾਤੇ ਨੂੰ ਆਪਣੇ ਜੀਵਨ ਦਾ ਸ਼ਿੰਗਾਰ ਬਣਾ ਲੈ, ਦਾਤਾਂ ਤੇਰੇ ਮਗਰ ਮਗਰ ਫਿਰਨਗੀਆਂ, ਕਿਉਂਕਿ ਨੌ ਨਿਧੀਆਂ ਅਠਾਰਾਂ ਸਿੱਧੀਆਂ ਪਿੱਛੇ ਲੱਗੀਆਂ ਫਿਰਨ, ਜੋ ਹਰ ਕੀ ਹਰ ਕਾਰ ਕਮਾਏ। ਗੁਰੂ ਕੀ ਸੇਵਾ ਦੇ ਵਿੱਚ ਰਿੱਧੀਆਂ ਸਿੱਧੀਆਂ ਤੇਰੇ ਮਗਰ ਭੱਜਣਗੀਆਂ, ਗੁਰੂ ਕੀ ਸੇਵਾ ਦੇ ਵਿੱਚ ਦੁਨੀਆ ਦੇ ਪਦਾਰਥ ਤੇਰੇ ਮਗਰ ਮਗਰ ਭੱਜਣਗੇ। ਤੂੰ ਆਪਣੇ ਜੀਵਨ ਨੂੰ ਬਦਲ ਤੇ ਸਹੀ, ਆਪਣੇ ਜੀਵਨ ਨੂੰ ਗੁਰੂ ਕੇ ਚਰਨਾਂ ਦਾ ਭੌਰਾ ਬਣਾ ਤੇ ਸਹੀ। ਸਾਹਿਬ ਕਹਿ ਰਹੇ ਹਨ, ਚੇਤਾ ਰੱਖੀਂ, ਦੁਨੀਆ ਵੀ ਠੱਗ ਨਹੀਂ ਸਕੇਗੀ ਤੇ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਜੀ ਦੀ ਦਰਗਾਹ ਵਿੱਚ ਵੀ ਸਨਮਾਨ ਮਿਲੇਗਾ। ਇਸ ਲਈ ਜਾ ਕੋ ਓਟ ਤੁਹਾਰੀ।
ਜਿਸ ਨੇ ਓਟ, ਜਿਸ ਨੇ ਆਸਰਾ ਗੁਰੂ ਕਾ ਲੈ ਲਿਆ। ਰਹਾਉ ਵਾਲੀ ਬੰਦ ਅੰਦਰ ਸਤਿਗੁਰਾਂ ਨੇ ਸਮਝਾਉਣਾ ਕੀਤਾ। ਰਹਾਉ ਤੋਂ ਭਾਵ ਰੁਕਣਾ, ਵਿਚਾਰਨਾ, ਸਮਝਣਾ। ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਅਰਜਾਰੀ। ਸਾਹਿਬ ਜੀ ਕਹਿ ਰਹੇ ਹਨ, ਸਿਮਰਨ ਤੋਂ ਬਿਨਾ ਇਸ ਤਰ੍ਹਾਂ ਦਾ ਮਨੁੱਖ ਦਾ ਜੀਵਨ ਹੈ ਜਿਸ ਤਰ੍ਹਾਂ ਸੱਪ ਦੀ ਉਮਰਾਂ ਬੜੀ ਲੰਮੀ ਹੁੰਦੀ ਹੈ ਤੇ ਸੱਪ ਜ਼ਹਿਰ ਕਰਕੇ ਆਪਣੇ ਜੀਵਨ ਦੇ ਅੰਦਰ ਤਪਦਾ ਹੀ ਰਹਿੰਦਾ ਹੈ, ਕਿਉਂਕਿ ਗੁਰਮੁਖੋ ਜਦੋਂ ਜ਼ਹਿਰ ਅੰਦਰ ਪੈਦਾ ਕਰਦਾ ਹੈ ਤੇ ਜ਼ਹਿਰ ਦੇ ਕਰਕੇ ਅੰਦਰ ਜਲਨ ਹੁੰਦੀ ਹੈ। ਤੇ ਸਾਹਿਬ ਕਹਿ ਰਹੇ ਹਨ, ਸਾਰੀ ਉਮਰਾਂ ਕਲਪਦਾ ਰਹਿੰਦਾ ਹੈ, ਸਾਰੀ ਉਮਰਾਂ ਢਿੱਡ ਘੜੀਸਦਾ ਰਹਿੰਦਾ ਹੈ, ਸਾਰੀ ਉਮਰਾਂ ਅੰਦਰ ਸਾੜ ਪੈਂਦਾ ਰਹਿੰਦਾ ਹੈ, ਕਿਉਂਕਿ ਜਿੱਥੇ ਚੰਦਨ ਦੇ ਪੇੜ ਹੋਣਗੇ ਤੇ ਗੁਰਮੁਖੋ ਸੱਪ ਵੀ ਉੱਥੇ ਵੜੇ ਹੋਣਗੇ, ਕਿਉਂਕਿ ਚੰਦਨ ਦਾ ਪੇੜ ਠੰਡਾ ਹੁੰਦਾ ਹੈ। ਸੱਪ ਚੰਦਨ ਨੂੰ ਗੁਰਮੁਖੋ ਲਪੇਟਾ ਮਾਰ ਲੈਂਦਾ ਹੈ ਤੇ ਥੋੜ੍ਹੀ ਜਿਹੀ ਇਸ ਨੂੰ ਠੰਡਕ ਮਹਿਸੂਸ ਹੁੰਦੀ ਹੈ। ਚੰਦਨ ਦੇ ਪੇੜ ਦੇ ਨਾਲ ਬਹੁਤ ਜ਼ਿਆਦਾ ਲਿਪਟੇ ਰਹਿੰਦੇ ਨੇ। ਤੇ ਸਤਿਗੁਰਾਂ ਦੀ ਬਾਣੀ ਕਹਿ ਰਹੀ ਹੈ, ਸਿਮਰਨ ਤੋਂ ਬਿਨਾਂ ਮਨੁੱਖ ਦਾ ਜੀਵਨ ਸੱਪ ਦੀ ਤਰ੍ਹਾਂ ਹੈ, ਭਾਵੇਂ ਉਮਰਾਂ ਬੜੀ ਲੰਮੀ ਗੁਜ਼ਾਰੀ, ਪਰ ਰੱਬ ਜੀ ਦਾ ਨਾਮ ਚੇਤੇ ਨਹੀਂ, ਰੱਬ ਜੀ ਦਾ ਨਾਮ ਯਾਦ ਅੰਦਰ ਨਹੀਂ, ਅੰਦਰ ਅਸ਼ਾਂਤੀ ਕਰਕੇ ਤਪਦਾ ਰਿਹਾ। ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ। ਸਤਿਗੁਰੂ ਦੀ ਬਾਣੀ ਸਮਝਾ ਰਹੀ ਹੈ, ਤਪ ਤਪ ਕੇ ਖਪੀ ਜਾ ਰਿਹਾ ਹੈ। ਇੱਕ ਸੱਜਣ ਗੁਰਮੁਖੋ ਸ਼ਾਇਰ ਹੈ ਤੇ ਫੁੱਲਾਂ ਦੀ ਬਗੀਚੀ ਦੇ ਕੋਲ ਦੀ ਲੰਘਣ ਲੱਗਿਆ। ਜਦੋਂ ਲੰਘਣ ਲੱਗਿਆ ਤੇ ਗੁਲਾਬ ਦੇ ਫੁੱਲ ਤੇ ਨਜ਼ਰ ਪਈ। ਬੜਾ ਸੋਹਣਾ ਫੁੱਲ ਹੈ, ਬੜਾ ਸੋਹਣਾ ਖਿੜਿਆ ਹੋਇਆ ਹੈ, ਪੂਰੇ ਜੋਬਨ ਤੇ ਹੈ। ਉਸ ਖੋਲ ਕੋਲ ਖੜਿਆ ਤੇ ਭਾਗਾਂ ਵਾਲਿਓ ਅੰਦਰ ਇੱਕ ਸ਼ਾਇਰਾਨਾ ਆਫਤ ਪੈਦਾ ਹੋਈ। ਉਸ ਕੋਲ ਖੜਿਆ, ਕਾਪੀ ਪੈਨ ਕੱਢੀ ਤੇ ਸਵਾ ਉਸ ਫੁੱਲ ਦੇ ਨਾਲ ਸਵਾਲ ਜਵਾਬ ਕਰਨ ਲੱਗਾ। ਫੁੱਲ ਨੂੰ ਕਹਿੰਦਾ, ਤੂੰ ਖਿੜਿਆ ਫੁੱਲਾ ਸੋਹਣਿਆ, ਤੂੰ ਮਹਿਕੇ ਵਿੱਚ ਗੁਲਜ਼ਾਰ, ਤੇਰੀ ਇੱਕ ਗੱਲੋਂ ਦਿਲ ਕਮਰਾ ਘਬਰਾਉਂਦਾ, ਤੇਰੀ ਉਮਰਾਂ ਦਿਨ ਹੈ ਚਾਰ। ਤੂੰ ਬੜਾ ਸੋਹਣਾ ਹੈ, ਤੇਰੀ ਸੁਗੰਧੀ ਬੜੀ ਸੋਹਣੀ ਹੈ, ਤੂੰ ਬੜਾ ਸੋਹਣਾ ਇਸ ਬਗੀਚੀ ਦੇ ਵਿੱਚ ਲੱਗ ਰਿਹਾ ਹੈ, ਪਰ ਮੈਨੂੰ ਇੱਕ ਗੱਲੋਂ ਦੁੱਖ ਹੋਇਆ, ਤੂੰ ਚਾਰ ਕੁ ਦਿਨਾਂ ਨੂੰ ਮੁਰਝਾ ਜਾਵੇਂਗਾ। ਤੇ ਗੁਰਮੁਖੋ ਫੁੱਲ ਵਜੋਂ ਉਸ ਕਵੀ ਦੇ ਜਵਾਬ ਨੇ ਤੇ ਫੁੱਲ ਕਹਿਣ ਲੱਗਾ, ਭਾਵੇਂ ਉਮਰਾਂ ਦਿਨ ਹੈ ਚਾਰ, ਪਰ ਮਹਿਕ ਤਾਂ ਮੇਰੇ ਕੋਲ, ਭਾਵੇਂ ਚਾਰ ਕੁ ਦਿਨਾਂ ਦੀ ਮੇਰੇ ਕੋਲ ਉਮਰਾਂ ਹੈ, ਪਰ ਮਹਿਕ ਮੇਰੇ ਕੋਲ ਹੈ। ਮੈਂ ਕਈਆਂ ਨੂੰ ਮਹਿਕਾ ਕੇ ਜਾਵਾਂਗਾ, ਮੈਂ ਕਈਆਂ ਨੂੰ ਇਹ ਖੁਸ਼ਬੂ ਦੇਵਾਂਗਾ, ਜਿਹੜਾ ਮੇਰੇ ਕੋਲ ਦੀ ਲੰਘੇਗਾ ਉਸ ਨੂੰ ਖੁਸ਼ਬੂ ਦੇਵਾਂਗਾ, ਤੇ ਜਿਹੜਾ ਮੈਨੂੰ ਤੱਕੇਗਾ ਤੇ ਮੇਰੇ ਸੁੰਦਰਤਾ ਨੂੰ ਦੇਖ ਕੇ ਮੇਰੇ ਵੱਲ ਆਵੇਗਾ।
ਕਹਿਣ ਲੱਗਾ, ਫੁੱਲ ਨੇ ਜਵਾਬ ਦਿੱਤਾ, ਭਾਵੇਂ ਉਮਰਾ ਦਿਨ ਹੈ ਚਾਰ, ਪਰ ਮਹਿਕ ਤਾਂ ਮੇਰੇ ਕੋਲ। ਤੂੰ ਸੌ ਵਰਿਆਂ ਦੀ ਆਰਜਾ ਦਿੱਤੀ ਮਿੱਟੀ ਦੇ ਵਿੱਚ ਰੋਲ। ਤੈਨੂੰ ਉਮਰਾ ਐ ਬੰਦੇ ਬੜੀ ਲੰਮੀ ਮਿਲੀ ਸੀ, ਤੂੰ ਇਤਨੀ ਲੰਮੀ ਉਮਰਾ, ਇਤਨੀ ਲੰਮੀ ਆਰਜਾ ਮਿੱਟੀ ਦੇ ਵਿੱਚ ਰੋਲ ਦਿੱਤੀ। ਇਸ ਉਮਰ ਦੀ ਕਦਰ ਨਹੀਂ ਕੀਤੀ, ਇਸ ਸਮੇਂ ਨੂੰ ਸੰਭਾਲਿਆ ਨਹੀਂ। ਕਿਉਂਕਿ ਭਾਗਾਂ ਵਾਲਿਓ, ਮਨੁੱਖ ਦੇ ਪਾਸ ਸਾਰੀਆਂ ਸਹੂਲਤਾਂ ਨੇ, ਸਾਰੇ ਸੁੱਖ ਨੇ। ਸਤਿਗੁਰਾਂ ਨੇ ਸੁੰਦਰ ਸਰੀਰ ਇਸ ਨੂੰ ਦੇਣਾ ਕੀਤਾ, ਪਰ ਇਸ ਨੇ ਸੰਭਾਲ ਨਹੀਂ ਕੀਤੀ, ਗਿਆਨ ਤੋਂ ਹੀਣਾ ਹੋ ਗਿਆ। ਇਸ ਲਈ ਸਤਿਗੁਰੂ ਜੀ ਕਹਿ ਰਹੇ ਹਨ, ਬਿਨਾਂ ਸਿਮਰਨ ਤੋਂ ਜੀਵਨ ਸੱਪ ਦੀ ਤਰ੍ਹਾਂ ਗੁਜ਼ਾਰਨਾ ਹੈ। ਬਿਨ ਸਿਮਰਨ ਜੋ ਜੀਵਨ ਬਲਣਾ, ਸਰਪ ਜੈਸੇ ਅਰਜਾਰੀ। ਅੰਦਰ ਕਲਪਦਾ ਰਹਿੰਦਾ ਹੈ, ਤੜਫਦਾ ਰਹਿੰਦਾ ਹੈ, ਅੰਦਰ ਕੁਰਜਦਾ ਰਹਿੰਦਾ ਹੈ। ਕਦੀ ਗੁੱਸਾ ਆ ਗਿਆ, ਕਦੀ ਬਲੱਡ ਘਟਿਆ, ਤੇ ਗੁਰਮੁਖੋ ਗੁੱਸਾ ਆਉਣ ਦਾ ਕਾਰਨ ਹੀ ਹੈ। ਜੇ ਸਾਨੂੰ ਬਹੁਤਾ ਗੁੱਸਾ ਆਵੇਗਾ, ਬਿਮਾਰੀਆਂ ਲੱਗਣਗੀਆਂ। ਬਹੁਤਾ ਲੋਭ ਕਰਾਂਗੇ, ਬਿਮਾਰੀਆਂ ਲੱਗਣਗੀਆਂ। ਸਤਿਗੁਰੂ ਜੀ ਕਹਿ ਰਹੇ ਹਨ, ਕਿਸੇ ਵੀ ਚੀਜ਼ ਨੂੰ ਜਾਂ ਲੋੜ ਤੋਂ ਜ਼ਿਆਦਾ ਯੂਜ ਕਰੇਗਾ, ਲੋੜ ਤੋਂ ਜ਼ਿਆਦਾ ਵਰਤੇਗਾ, ਤੇ ਗੁਰਮੁਖੋ ਬਿਮਾਰੀ ਦਾ ਘਰ ਹੈ। ਜੇ ਸੌਵਾਂਗੇ ਲੋੜ ਤੋਂ ਜ਼ਿਆਦਾ ਤਾਂ ਵੀ ਬਿਮਾਰੀਆਂ ਸਾਨੂੰ ਘੇਰਨਗੀਆਂ, ਜੇ ਖਾਵਾਂਗੇ ਲੋੜ ਤੋਂ ਜ਼ਿਆਦਾ ਤਾਂ ਵੀ ਸਾਡੇ ਸਰੀਰ ਨੂੰ ਨੁਕਸਾਨ ਹੈ। ਕੋਈ ਵੀ ਚੀਜ਼ ਲੋੜ ਤੋਂ ਜ਼ਿਆਦਾ ਅਸੀਂ ਆਪਣੇ ਸਰੀਰ ਵਿੱਚ ਵਰਤੋਂ ਕਰਾਂਗੇ ਤੇ ਭਾਗਾਂ ਵਾਲਿਓ ਸਾਨੂੰ ਨੁਕਸਾਨ ਹੀ ਕਰੇਗੀ। ਇਸ ਲਈ ਸਤਿਗੁਰਾਂ ਨੇ ਸਮਝਾਇਆ, ਸਿਮਰਨ ਤੋਂ ਬਿਨਾਂ ਮਨੁੱਖ ਦਾ ਜੀਵਨ ਸੱਪ ਦੀ ਤਰ੍ਹਾਂ ਤੜਫਦਾ ਰਹਿੰਦਾ ਹੈ, ਕੁਰਜਦਾ ਰਹਿੰਦਾ ਹੈ, ਕਲਪਦਾ ਰਹਿੰਦਾ ਹੈ ਜੀ। ਨਵ ਖੰਡਨ ਕੋ ਰਾਜ ਕਮਾਵੈ, ਅੰਤ ਚੱਲੈ ਗੁਹਾਰੀ। ਤੇ ਐਸਾ ਮਨੁੱਖ ਭਾਵੇਂ ਨੌ ਖੰਡਾਂ, ਨੌ ਗ੍ਰਹਿਾਂ ਦੇ ਵਿੱਚ ਰਾਜ ਕਰਦਾ ਹੋਵੇ, ਭਾਵੇਂ ਧਰਤੀ ਦਾ ਰਾਜਾ ਹੋਵੇ, ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਕਿਉਂਕਿ ਰੱਬ ਜੀ ਦਾ ਨਾਮ ਅੰਦਰ ਨਹੀਂ ਤਾਂ ਦੁਖੀ ਹੈ। ਤੇ ਸਾਹਿਬ ਕਹਿ ਰਹੇ ਹਨ, ਸੁਖੀ ਕੌਣ ਹੈ? ਹਰ ਕਾ ਨਾਮ ਨਾਮ ਜਪਤ ਹੋਏ ਸੁਖੀਆ। ਨਵ ਖੰਡਨ ਕੋ ਰਾਜ ਕਮਾਵੈ, ਭਾਵੇਂ ਦੁਨੀਆ ਦਾ ਰਾਜਾ ਹੋਵੇ, ਐਸੀਆਂ ਨੌ ਧਰਤੀਆਂ ਦੇ ਉੱਤੇ ਰਾਜ ਕਰਦਾ ਹੋਵੇ, ਅੰਤ ਚੱਲੈ ਗੁਹਾਰੀ, ਅੰਤ ਨੂੰ ਜੀਵਨ ਦੀ ਬਾਜੀ ਹਾਰ ਜਾਂਦਾ ਹੈ ਜੀ। ਗੁਣ ਨਿਧਾਨ ਗੁਣ ਤਿਨਹੀ ਗਾਏ, ਜਾਂ ਕੋ ਕਿਰਪਾ ਧਾਰੀ। ਜੋ ਗੁਰੂ ਕੇ ਚਰਨਾਂ ਵਿੱਚ ਆਇਆ, ਆ ਕੇ ਸੰਗਤ ਵਿੱਚ ਬੈਠਾ, ਸਤਿਗੁਰਾਂ ਨੇ ਐਸੀ ਰਹਿਮਤ ਕਰ ਦਿੱਤੀ, ਗੁਰੂ ਤੋਂ ਸਿੱਖਿਆ ਲੈ ਲਈ। ਤੇ ਸਾਹਿਬ ਕਹਿ ਰਹੇ ਹਨ, ਸਤਿਗੁਰਾਂ ਨੇ ਗੁਣਾਂ ਦਾ ਨਿਧਾਨ, ਭਾਵ ਗੁਣਾਂ ਦਾ ਖਜ਼ਾਨਾ ਇਸ ਨੂੰ ਬਖਸ਼ ਦਿੱਤਾ। ਤੇ ਉਸ ਮਨੁੱਖ ਨੇ ਗੁਰੂ ਦੇ ਗੁਣ ਗਾਏ, ਜੀਵਨ ਸਫਲ ਬਣਾ ਲਿਆ। ਗੁਣ ਨਿਧਾਨ, ਨਿਧਾਨ ਤੋਂ ਭਾਵ ਖਜ਼ਾਨਾ, ਗੁਣ ਤੋਂ ਭਾਵ ਗੁਣਾਂ ਦੀ ਖਾਨ ਗੁਰੂ ਹੈ। ਤੇ ਸਾਹਿਬ ਜੀ ਕਹਿ ਰਹੇ ਹਨ, ਉਸ ਨੇ ਗੁਰੂ ਦੇ ਗੁਣ ਗਾਉਣੇ ਕੀਤੇ, ਜਿਸ ਤੇ ਗੁਰੂ ਦੀ ਰਹਿਮਤ, ਗੁਰੂ ਦੀ ਕਿਰਪਾ ਹੋ ਗਈ, ਸੋ ਸੁਖੀਆ।
ਧੰਨ ਉਸ ਜਨਮਾ। ਸਾਹਿਬ ਜੀ ਕਹਿ ਰਹੇ ਹਨ, ਜਿਸ ਨੇ ਗੁਣ ਗਾਏ, ਜਿਸ ਤੇ ਗੁਰੂ ਦੀ ਰਹਿਮਤ ਹੋ ਗਈ, ਉਹ ਮਨੁੱਖ ਸੁਖੀ ਹੋ ਗਿਆ। ਤੇ ਸਤਿਗੁਰਾਂ ਨੇ ਇੱਥੇ ਹੀ ਬਸ ਨਹੀਂ, ਅੱਗੇ ਕਿਹਾ ਧੰਨ ਉਸ ਜਨਮਾ, ਉਸ ਮਨੁੱਖ ਦਾ ਸੰਸਾਰ ਤੇ ਆਉਣਾ ਧੰਨ ਹੋ ਗਿਆ। ਤੇ ਭਾਗਾਂ ਵਾਲਿਓ, ਸਾਹਿਬ ਜੀ ਕਹਿ ਰਹੇ ਹਨ, ਨਾਨਕ ਤਿਸ ਬਲਿਹਾਰੀ, ਮੈਂ ਉਸ ਤੋਂ ਬਲਿਹਾਰ, ਮੈਂ ਉਸ ਤੋਂ ਕੁਰਬਾਨ, ਮੈਂ ਉਸ ਤੋਂ ਸਦਕੇ ਜਾਣਾ ਹਾਂ। ਪਾਤਸ਼ਾਹ ਜੀ ਰਹਿਮਤ ਕਰਨ, ਵਿਚਾਰਾਂ ਕਰਨ ਦੇ, ਬਾਣੀ ਪੜ੍ਹਨ ਦੇ, ਸੇਵਾ ਕਰਨ ਦੀ ਸੋਝੀ ਸਮੱਤ ਦੇਣ, ਹੋਈਆਂ ਭੁੱਲਾਂ ਦੀ ਖਿਮਾ। ਵੱਧ ਤੋਂ ਵੱਧ ਸੰਗਤਾਂ ਸਤ।